ਪੰਜਾਬ ਦੇ ਮੁੱਖ ਮੰਤਰੀ ਸਮੇਤ ਕਈ ਹੋਰ ਮੰਤਰੀ ਵੀ Punjab Police ਦੀ ਤਾਰੀਫ ਕਰਦੇ ਨਹੀਂ ਥੱਕਦੇ ਅਤੇ Punjab Police ਦੀ ਬਹਾਦਰੀ ਦੇ ਗੋਗੇ ਗਾਏ ਜਾਂਦੇ ਨੇ। ਪਰ ਅਸਲ ਵਿੱਚ ਇਹ Punjab Police ਕਿੰਨੀ ਕੁ ਬਹਾਦਰ ਤੇ ਬਲਵਾਨ ਹੈ, ਇਸ ਦਾ ਅੰਦਾਜ਼ਾ ਤੁਸੀਂ ਇਸ ਖਬਰ ਤੋਂ ਬਾਅਦ ਹੀ ਲਗਾ ਲਿਓ, ਕਿਉਂਕਿ ਜ਼ਿਲ੍ਹਾ ਲੁਧਿਆਣਾ ਦੀ ਕੋਰਟ ਨੰਬਰ 59 ਦੇ ਬਾਹਰ ਹਰਵਿੰਦਰ ਸਿੰਘ ਨਾਮ ਦਾ ਇੱਕ qaidi ਪੁਲਿਸ ਕਾਂਸਟੇਬਲ ਸਤਵਿੰਦਰ ਸਿੰਘ ਨੂੰ ਧੱਕਾ ਦੇ ਕੇ ਹੀ ਫਰਾਰ ਹੋ ਗਿਆ। ਦੱਸਿਆ ਜਾ ਰਿਹਾ ਹੈ ਕਿ ਫਰਾਰ ਹੋਏ ਇਸ qaidi ਦੇ ਖਿਲਾਫ ਲਾਡੋਵਾਲ ਪੁਲਿਸ ਸਟੇਸ਼ਨ ਵਿੱਚ ਧਾਰਾ 363 ਅਤੇ 366 ਦੇ ਤਹਿਤ ਮਾਮਲਾ ਦਰਜ ਕੀਤਾ ਗਿਆ ਸੀ। ਕਾਂਸਟੇਬਲ ਸਤਵਿੰਦਰ ਸਿੰਘ ਵੱਲੋਂ ਇਸ ਨੂੰ ਪੇਸ਼ੀ ਲਈ ਲਿਆਂਦਾ ਗਿਆ ਸੀ ਕਿ ਇਸੇ ਪੇਸ਼ੀ ਦੌਰਾਨ ਦੋਸ਼ੀ ਜਨਾਬ ਨੂੰ ਧੱਕਾ ਮਾਰ ਕੇ ਉਹ ਗਏ, ਉਹ ਗਏ ਤੇ ਸਾਹਿਬ ਦੇਖਦੇ ਰਹਿ ਗਏ। ਪੁਲਿਸ ਵੱਲੋਂ ਹੁਣ ਮਾਮਲਾ ਦਰਜ ਕਰਕੇ ਜਿੱਥੇ ਆਰੋਪੀ ਦੀ ਭਾਲ ਕੀਤੀ ਜਾ ਰਹੀ ਹੈ, ਉੱਥੇ ਪੁਲਿਸ ਕਾਂਸਟੇਬਲ ਦੀ ਭੂਮਿਕਾ ਦੀ ਵੀ ਜਾਂਚ ਕਰਨ ਦੀ ਗੱਲ ਕਹੀ ਜਾ ਰਹੀ ਹੈ।
ਤਰੀਕ ਦੀ ਗੱਲ ਆ, ਸਦਰ ਹਵਾਲਾਤ ਦੇ ਵਿੱਚ ASI Jaspal Singh Police line ਤੋਂ ਪੇਸ਼ੀ ਵਾਸਤੇ ਆਏ ਸੀ।
Bye bye bye.
ਉਹਨਾਂ ਨੇ ਲੰਚ ਟਾਈਮ ਤੋਂ ਬਾਅਦ ਕਾਂਸਟੇਬਲ ਸਤਵਿੰਦਰ ਸਿੰਘ 7/348 IRB ਨੂੰ ਦੋਸ਼ੀ Harjinder Singh son of Kulwant Singh, village Nurpur Bet, ਹਾਲ ਵਾਸੀ ਭੱਟੀਆਂ, ਚਿੱਟੀ ਕਲੋਨੀ, ਲੁਧਿਆਣਾ, ਥਾਣਾ ਸਲੇਮ ਟਾਬਰੀ ਨੂੰ ਪੇਸ਼ ਕਰਨ ਵਾਸਤੇ ਕੋਰਟ ਨੰਬਰ 59 ਸ੍ਰੀ ਜਸਵਿੰਦਰਪਾਲ ਸਿੰਘ ਦੀ ਕੋਰਟ 'ਚ ਲੈ ਗਿਆ ਸੀ ਤੇ ਜਦੋਂ ਕੋਰਟ ਤੋਂ ਬਾਹਰ ਆ ਕੇ ਉਹਦੇ ਹੱਥਕੜੀ ਲਗਾਉਣ ਲੱਗਾ ਤਾਂ ਉਹਦੇ ਕੋਲੋਂ ਦੋਸ਼ੀ ਧੱਕਾ ਦੇ ਕੇ ਫਰਾਰ ਹੋ ਗਿਆ।
ਹੁਣ ਭਾਲ ਜਾਰੀ ਹੈ ਜੀ ਉਹਦੀ?
ਹਾਂ, ਪਰ ਦੋਸ਼ੀ ਦੀ ਭਾਲ ਜਾਰੀ ਹੈ ਜੀ ਤੇ ਉਹਦੇ ਖਿਲਾਫ 224 IPC ਦੀ ਕਾਰਵਾਈ ਕਰਕੇ ਪਰਚਾ ਦਰਜ ਕਰ ਲਿਆ।
ਕਿਹੜੇ ਕੇਸ ਸੀ ਉਹਨਾਂ ਤੇ ਜੀ?
ਉਹਦੇ ਤੇ ਮੁਕੱਦਮਾ ਨੰਬਰ 99/18 ਅੰਡਰ ਸੈਕਸ਼ਨ 363, 366, PS Ladowal, Ludhiana.
ਸੋ ਜੇਕਰ ਇੱਕ qaidi ਹੀ ਇੱਕ ਕਾਂਸਟੇਬਲ ਨੂੰ ਧੱਕਾ ਮਾਰਨ ਤੋਂ ਬਾਅਦ ਫਰਾਰ ਹੋ ਸਕਦਾ ਹੈ, ਤਾਂ ਆਮ ਜਨਤਾ ਦੀ ਸੁਰੱਖਿਆ ਦਾ ਤਾਂ ਰੱਬ ਹੀ ਰਾਖਾ ਹੈ। ਵੇਖਣਾ ਹੋਵੇਗਾ ਕਿ ਇਸ ਜਾਂਚ ਤੋਂ ਬਾਅਦ ਨਿਕਲ ਕੇ ਸਾਹਮਣੇ ਕੀ ਆਉਂਦਾ ਹੈ। ਲੁਧਿਆਣਾ ਤੋਂ ਸੰਜੇ ਸੈਣੀ, Punjabi lok channel.